ਇਹ ਖੌਫਨਾਕ ਸੀਸੀਟੀਵੀ ਦੱਸਦੀ ਹੈ ਕਿ ਕਿੱਦਾਂ ਚੱਲ ਰਿਹਾ ਹੈ ਯੁੱਧ ਨਸ਼ੇ ਵਿਰੁੱਧ। ਹੁਣ ਤੇ ਨਸ਼ਾ ਰੋਕਣ ਦੀ ਗੱਲ ਕਰਨਾ ਇਵੇਂ ਲੱਗ ਰਿਹਾ ਜਿਵੇਂ ਮੌਤ ਨੂੰ ਦਾਵਤ ਦੇਣ ਵਾਲੀ ਆਫਤ ਨੂੰ ਸੱਦਾ ਦੇਣਾ ਹੋਵੇ। ਨਸ਼ੇੜੀਆਂ ਨੇ ਕਰ ਦਿੱਤਾ ਘਰ ਤੇ ਹਮਲਾ, ਤਿੰਨ ਤੋੜ ਦਿੱਤੀਆਂ ਐਲਸੀਡੀਆਂ, ਬੁਲੇਟ, ਐਕਟਿਵਾ ਤੇ ਮੋਟਰਸਾਈਕਲ ਤੋੜ ਕੇ ਘਰ 'ਚ ਮਚਾ ਦਿੱਤੀ ਤਬਾਹੀ ਤਬਾਹੀ ਤੇ ਹਰ ਪਾਸੇ ਮਚ ਗਈ ਤਰਾਹੀ ਤਰਾਹੀ। ਜੇ ਸੀਸੀਟੀਵੀ 'ਚ ਇਹ ਖੌਫਨਾਕ ਤਸਵੀਰਾਂ ਰਿਕਾਰਡ ਨਾ ਹੁੰਦੀਆਂ ਤਾਂ ਸ਼ਾਇਦ ਕੋਈ ਯਕੀਨ ਨਾ ਕਰਦਾ। ਮੌਕੇ ਤੇ ਪਹੁੰਚੀ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਅਟਾਰੀ ਹਲਕੇ ਦੇ ਪਿੰਡ ਮਾਹਲ 'ਚ ਨਸ਼ਾ ਵੇਚਣ ਵਾਲਿਆਂ ਦਾ ਕਹਿਰ, ਘਰ ਤੇ ਹਮਲਾ ਕਰ ਲੱਖਾਂ ਦਾ ਕਰ ਦਿੱਤਾ ਹੈ ਨੁਕਸਾਨ। ਨਸ਼ਾ ਰੋਕਣ ਤੇ ਪਰਿਵਾਰ ਤੇ ਹਮਲਾ, ਪੰਜ ਛੇ ਨੌਜਵਾਨਾਂ ਵੱਲੋਂ ਤੋੜ ਫੋੜ ਕਰਕੇ ਪਰਿਵਾਰ 'ਚ ਦਹਿਸ਼ਤ ਦਾ ਮਾਹੌਲ ਹੈ। ਪਿੰਡ ਮਾਹਲ 'ਚ ਸਨਸਨੀਖੇਜ਼ ਵਾਰਦਾਤ ਹੋਈ ਹੈ। ਸੀਸੀਟੀਵੀ 'ਚ ਕੈਦ ਹੋਏ ਨੇ ਹਮਲਾਵਰ, ਪੁਲਿਸ ਜਾਂਚ ਜਾਰੀ ਹੈ। ਅੰਮ੍ਰਿਤਸਰ ਦੇ ਹਲਕਾ ਅਟਾਰੀ ਅਧੀਨ ਪੈਂਦੇ ਪਿੰਡ ਮਾਹਲ ਵਿੱਚ ਅੱਜ ਇੱਕ ਗੰਭੀਰ ਅਤੇ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਸਾਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਪਿੰਡ ਦੇ ਵਸਨੀਕ ਮਨਦੀਪ ਸਿੰਘ ਨੇ ਦੋਸ਼ ਲਗਾਇਆ ਕਿ ਨਸ਼ਾ ਵੇਚਣ ਵਾਲੇ ਕੁਝ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕਰਕੇ ਕਾਰ ਅਤੇ ਕੀਮਤੀ ਸਾਮਾਨ ਦੀ ਵੱਡੇ ਪੱਧਰ ਤੇ ਤਬਾਹੀ ਕੀਤੀ ਗਈ। ਮਨਦੀਪ ਸਿੰਘ ਦੇ ਅਨੁਸਾਰ ਕੁਝ ਨੌਜਵਾਨ ਉਹਨਾਂ ਦੀ ਗਲੀ ਵਿੱਚ ਖੁੱਲ੍ਹੇਆਮ ਨਸ਼ਾ ਵੇਚਣ ਅਤੇ ਨਸ਼ੇ ਦੀ ਹਾਲਤ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਉਹਨਾਂ ਵੱਲੋਂ ਇਸ ਗਲਤ ਕੰਮ ਦਾ ਵਿਰੋਧ ਕੀਤਾ ਗਿਆ ਤੇ ਗਲੀ ਵਿੱਚ ਇਸ ਤਰ੍ਹਾਂ ਦੇ ਰਵੱਈਏ ਤੋਂ ਰੋਕਿਆ ਗਿਆ, ਜਿਸ ਕਾਰਨ ਨਸ਼ਾ ਵੇਚਣ ਵਾਲੇ ਨੌਜਵਾਨ ਰੰਜਿਸ਼ ਰੱਖਣ ਲੱਗ ਪਏ। ਅੱਜ ਪੰਜ ਤੋਂ ਛੇ ਨੌਜਵਾਨਾਂ ਨੇ ਮਿਲ ਕੇ ਮਨਦੀਪ ਸਿੰਘ ਦੇ ਘਰ ਤੇ ਹਮਲਾ ਕਰ ਦਿੱਤਾ। ਦੋਸ਼ ਹੈ ਕਿ ਹਮਲਾਵਰਾਂ ਨੇ ਘਰ ਦਾ ਬੂਹਾ ਤੋੜ ਕੇ ਅੰਦਰ ਦਾਖਲ ਹੋ ਕੇ ਤੋੜਫੋੜ ਕੀਤੀ ਤੇ ਕੋਠੇ ਤੱਕ ਜਾ ਕੇ ਘਰੇਲੂ ਸਾਮਾਨ ਨੂੰ ਨੁਕਸਾਨ ਪਹੁੰਚਾਇਆ। ਹਮਲੇ ਦੌਰਾਨ ਬੁਲਟ ਮੋਟਰਸਾਈਕਲ, ਐਕਟਿਵਾ ਤੇ ਹੋਰ ਮੋਟਰਸਾਈਕਲ ਸਮੇਤ ਤਿੰਨ ਐਲਸੀਡੀ ਤੇ ਕੰਪਿਊਟਰ ਤੱਕ ਤਬਾਹ ਕਰ ਦਿੱਤੇ, ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਪਰਿਵਾਰਕ ਮੈਂਬਰਾਂ ਨੂੰ ਵੀ ਸੱਟਾਂ ਲੱਗੀਆਂ ਨੇ। ਜਾਣਕਾਰੀ ਮੁਤਾਬਕ ਮਨਦੀਪ ਸਿੰਘ ਦੀ ਪਤਨੀ ਸਿਮਰਨ ਕੌਰ ਨੇ ਦੱਸਿਆ ਕਿ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨ ਨਾਲ ਪਰਿਵਾਰ ਘਰੋਂ ਬਾਹਰ ਨਿਕਲਣ ਤੋਂ ਵੀ ਡਰਦਾ ਹੈ। ਨੌਜਵਾਨ ਅਕਸਰ ਸਕੂਟਰ ਅਤੇ ਬੁਲਟ ਮੋਟਰਸਾਈਕਲਾਂ ਤੇ ਘਰ ਦੇ ਆਲੇ ਦੁਆਲੇ ਚੱਕਰ ਲਗਾਉਂਦੇ ਰਹਿੰਦੇ ਨੇ, ਜਿਸ ਨਾਲ ਪਰਿਵਾਰ ਡਰ ਦੇ ਸਾਏ ਹੇਠ ਜੀ ਰਿਹਾ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਘਟਨਾ ਦੀ ਸੀਸੀਟੀਵੀ ਫੁਟੇਜ ਹਾਸਲ ਕਰ ਲਈ ਗਈ ਹੈ, ਜਿਸ ਵਿੱਚ ਕੁਝ ਹਮਲਾਵਰ ਸਾਫ਼-ਸਾਫ਼ ਦਿਖਾਈ ਦੇ ਰਹੇ ਨੇ। ਪੁਲਿਸ ਅਨੁਸਾਰ ਮਾਮਲੇ ਦੀ ਜਾਂਚ ਗਹਿਰਾਈ ਨਾਲ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਕਾਰਵਾਈ ਕੀਤੀ ਜਾਵੇਗੀ। ਪਰਿਵਾਰ ਨੇ ਪ੍ਰਸ਼ਾਸਨ ਤੋਂ ਤੁਰੰਤ ਸੁਰੱਖਿਆ ਤੇ ਇਨਸਾਫ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਹਲਾਂ ਦੇ ਵਾਸੀ ਹਾਂ ਜੱਦੀ। ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਨ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਲੰਘਦੇ ਆ, ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ। ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ। ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ। ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ। ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10-15 ਜਣੇ, ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ। ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬਹੁਤ ਬੁਰਾ ਹਾਲ ਇੱਧਰੋਂ ਦਾ। ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ, ਤੇ ਹੋਰ ਤਿੰਨ ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਨ ਸ਼ਾਹ ਲਾਗੇ।
ਗਲੀ ਦੇ।
ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ। ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਕੀ ਕੀ ਨੁਕਸਾਨ ਹੋਇਆ?
ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ ਕੀ ਕੀਤਾ, ਕੀ ਤੋੜ ਭੰਨ ਕੀਤੀ?
ਤਿੰਨ LCDਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟਿਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ।
ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ ਇੱਥੇ।
ਮਾਲਾ ਜੀ।
ਮਾਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ ਜੀ, ਬਹੁਤ ਜ਼ਿਆਦਾ ਨਸ਼ਾ। ਇੱਥੋਂ ਦੇ ਲੰਘਣਾ ਬਹੁਤ ਮੁਸ਼ਕਿਲ ਆ, ਬਾਬੇ ਪਿੱਟਨ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਿਆ ਵਾ। ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਦੇ ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਕੀ ਮੰਗ ਕੀ ਕਰਦੇ ਆ?
ਮੰਗ ਇਹੋ ਕਰਦੇ, ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
CCTV ਆਈ ਸਾਹਮਣੇ? ਕੀ ਆਇਆ ਜੀ?
CCTV ਵਿੱਚ ਵੇਖੋ ਸਾਰਾ, ਹਾਂਜੀ ਹੈਗੀ ਹੈ CCTV।
ਕੀ ਆਇਆ ਉਹਦੇ ਵਿੱਚ?
ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ DVR ਦੇ ਵਿੱਚ ਰਿਕਾਰਡਿੰਗ ਹੋ ਗਈ ਆ।
50 ਜਾਣੇ ਉਹ ਤੇ ਲੈ ਆਏ, 50 ਜਾਣੇ ਸਾਡੇ ਆਣ ਕੇ ਬੂਹਾ ਭੰਨਿਆ ਇਹਨਾਂ। ਬੂਹਾ ਭੰਨ ਕੇ ਇੱਟਾਂ ਰੋੜੇ, ਪਤਾ ਨਹੀਂ ਕਿਸ ਤਰ੍ਹਾਂ ਅੰਦਰ ਆਣ ਵੜੇ, ਸਾਰੀਆਂ ਚੀਜ਼ਾਂ, ਤਿੰਨ LCDਆਂ ਤੋੜ ਗਏ ਆ, ਤਿੰਨ LCDਆਂ ਤੋੜ ਗਏ ਆ, ਬੁਲਟ ਤੋੜ ਗਏ ਆ, ਐਕਟਿਵਾ, ਮੋਟਰਸਾਈਕਲ, ਕੰਪਿਊਟਰ, ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ। ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ।
ਅਜੇ ਵੀ ਤੁਹਾਨੂੰ ਖਤਰਾ ਜੀ?
ਹੈਂ, ਸਾਨੂੰ ਬਹੁਤ ਜ਼ਿਆਦਾ ਖਤਰਾ ਜੇ ਹੁਣ, ਸਾਨੂੰ ਖਤਰਾ ਜੇ।
ਕੀ ਕਾਰਨ ਕੀ, ਕਿਉਂ ਝਗੜਾ ਹੋਇਆ ਤੁਹਾਡਾ?
ਹੈਂ, ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚਾਂਗਰਾ ਮਾਰ ਕੇ ਲੰਘਦੇ ਆ। ਹੈਂ, ਸਾਰੀ ਦਿਹਾੜੀ ਇੱਥੇ ਐ ਗਾਹ ਮਚਾ ਛੱਡਦੇ ਆ, ਸਾਡੇ ਬੂਹੇ ਅੱਗੋਂ ਦੀ ਐ ਲੰਘਦੇ।
ਨਸ਼ਾ ਰੋਕਣ ਨੂੰ ਲੈ ਕੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਹੈਂ, ਹਾਂ, ਬਹੁਤ ਹਮਲਾ ਕੀਤਾ ਉਹਨਾਂ ਨੇ, ਜ਼ਿਆਦਾ ਹੀ ਕੀਤਾ ਵਾ, ਥੋੜ੍ਹਾ ਬਹੁਤਾ ਨਹੀਂ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਮੰਗ ਕਰਦੇ ਸਰਕਾਰ?
ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ। ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਸਾਡੀ ਜਾਨ ਨੂੰ ਹੁਣ ਖਤਰਾ, ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ।
ਜੇ ਤੁਹਾਡੇ ਪਰਿਵਾਰ ਨੂੰ ਕੋਈ ਜਾਨੀ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਹੈ?
ਹੈਂ, ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਊਗੀ, ਜੇ ਸਾਡਾ ਨਾ ਕੁਛ ਕਰੂਗੀ ਤੇ।